ਸਾਹਮਣੇ ਵੀਡੀਓ ਦੇਖਿਓ, ਇੱਕ ਪੁਲਿਸ ਵਾਲੇ ਨੇ ਭਰਾ ਨੇ ਕਢਾਏ ਪੈਸੇ। ਪੈਸੇ ਕਢਾਏ ਤੇ ਬੈਂਕ ਦੇ ਬਾਹਰ ਗਿਣਨ ਡਿਆ ਹੋਣਾ, ਪਾਣ ਡਿਆ ਹੋਣਾ ਆਪਣੇ ਪੈਸੇ ਉਹ। ਉਹ ਸਾਹਮਣੇ ਦੇਖੋ, ਹੁਣ ਸਕੂਟਰੀ ਤੇ ਦੇਖੋ, ਚੋਰ ਚੋਰਨੀ। ਚੋਰਨੀ ਨੂੰ ਕਹਿੰਦੇ ਹੋਏ ਮੈਨੂੰ ਸ਼ਰਮ ਆਣੀ ਹੈ, ਔਰਤ ਦੇ ਲਫ਼ਜ਼ ਯੂਜ਼ ਕਰਦੇ, ਪਰ ਉਹਨਾਂ ਨੇ ਕੰਮ ਕੀਤਾ ਹੈ, ਚੋਰਨੀ ਆ ਉਹ। ਉਹ ਮੁੰਡਾ ਪਿੱਛੇ ਉਤਰ ਗਿਆ ਨਾ, ਸ਼ਾਤਰ ਮੁੰਡਾ ਉਹ ਪਿੱਛੇ ਉਤਰ ਗਿਆ ਤੇ ਉਹ ਪਿੱਛੇ ਉਤਰ ਗਿਆ ਤੇ ਕੁੜੀ ਨੂੰ ਬਾ- ਪਹਿਲਾਂ ਇਹਨੇ ਪਲਾਨ ਬਣਾਇਆ ਸੀ ਕਿ ਡਿੱਗਣਾ ਤੂੰ, ਪਤਾ ਹੋਣਾ ਪਹਿਲੇ ਪੈਸੇ ਪੈਸਾ ਜਾਣਾ ਬੰਦੇ ਨੇ। ਉਹ ਦੇਖੋ ਅੱਗੇ ਡਿੱਗ ਗਈ ਹੈ ਤੇ ਪੁਲਿਸ ਵਾਲਾ ਵਿਚਾਰਾ ਸ਼ਰੀਫ ਹੈ, ਉਹ ਲੇਡੀਜ਼ ਦੀ, ਲੇਡੀ ਫਸਟ ਸਾਡੇ ਇੰਡੀਆ ਚੱਲਦਾ। ਮਿੰਟ ਮਿੰਟ ਆਇਆ, ਉਹ ਚੁੱਕਿਆ ਲੇਡੀ ਨੂੰ ਨਾ, ਤੇ ਉਹ ਪਿੱਛੋਂ ਦੇਖੋ ਗਿਆ ਤੇ ਉਹਨੇ ਆਪਣੇ ਪੈਸੇ ਚੁੱਕ ਲਿਆ ਤੇ ਆਪਣੇ ਪਿੱਛੇ ਪਾ ਲਿਆ ਉਹਨੇ। ਪੈਸੇ ਪਿੱਛੇ ਪਾ ਲਿਆ ਉਹਨੇ ਤੇ ਕੁੜੀ ਵਿਚਾਰੀ ਤੇ ਉਹਨੇ ਪਾਣੀ ਪੂਣੀ ਪਿਲਾਇਆ ਤੇ ਉਹਦੀ ਮਦਦ ਕੀਤੀ ਹੈ, ਆਪਣੇ ਮਦਦ ਕਰਨ ਡਿਆ ਉਹ ਪੁਲਿਸ ਵਾਲਾ। ਤੇ ਮਿੰਟ ਮਿੰਟ ਪੈਸੇ ਲੈ ਕੇ ਫੁਰਰ ਵੀ ਹੋ ਗਿਆ ਤੇ ਮੁੜ ਕੇ ਜਿਲੇ ਗਿਆ, ਦੇਖਿਆ ਪੈਸੇ ਹੈ ਨਹੀਂ ਉੱਥੇ। ਕਹਿਣ ਦਾ ਭਾਵ ਲੋਕਾਂ ਦੇ ਚਿਹਰੇ ਪਛਾਣਨੇ ਬਹੁਤ ਔਖੇ ਆ, ਚਿਹਰੇ ਪਛਾਣੇ ਕਰੋ ਯਾਰ। ਇਹੋ ਜਿਹੇ ਚੋਰ ਚੋਰੀਆਂ ਕਈ ਤੁਰੀ ਫਿਰਦੀਆਂ ਤੇ ਥੋੜਾ ਧਰੋਕ ਚਲੇ ਕਰੋ ਘਰ ਤੋਂ ਬਾਹਰ, ਆਪਣੇ ਖਿਆਲ ਰੱਖਿਆ ਕਰੋ। ਜੈ ਸ਼੍ਰੀ ਰਾਮ।